ਡੋਨਲਡ ਟਰੰਪ ਅਮਰੀਕਾ ਦੇ ਆਖਰੀ ਰਾਸ਼ਟਰਪਤੀ ਹੋਣਗੇ। ਜੁਲਾਈ ਵੀਹ ਸੌ ਸਤਾਈ ਤੱਕ ਅਮਰੀਕਾ ਕਈ ਹਿੱਸਿਆਂ ਦੇ ਵਿੱਚ ਵੰਡਿਆ ਜਾਏਗਾ। ਦੋ ਜਾਂ ਤਿੰਨ ਸੂਬੇ ਅਮਰੀਕਾ ਨਾਲੋਂ ਵੱਖ ਹੋ ਜਾਣਗੇ। ਇਹ ਭਵਿੱਖਬਾਣੀ ਐਸਟ੍ਰੋਟਾਕ ਦੇ ਉੱਤੇ ਕੰਮ ਕਰਨ ਵਾਲੀ ਜੋਤਸ਼ੀ pragya mishra ਨੇ ਕੀਤੀ ਹੈ। ਪ੍ਰਗਿਆ ਦੀ ਭਵਿੱਖਬਾਣੀ ਸੋਸ਼ਲ ਮੀਡੀਆ ਉੱਤੇ ਕਾਫੀ ਵਾਇਰਲ ਹੋ ਰਹੀ ਹੈ। pragya mishra ਨੇ ਦੱਸਿਆ ਕਿ ਅਮਰੀਕਾ ਰੂਸ ਵਾਂਗ ਟੁੱਟ ਜਾਏਗਾ ਤੇ ਪਹਿਲਾਂ ਅਠਾਰਾਂ ਸੌ ਇਕਾਹਠ ਦੇ ਵਿੱਚ ਗ੍ਰਹਿ ਯੁੱਧ ਦੇ ਦੌਰਾਨ ਵਿਚਾਰਧਾਰਕ ਮਤਭੇਦਾਂ ਕਾਰਨ ਅਮਰੀਕਾ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਸੀ। ਇੱਕ ਸੀ ਯੂਨਾਈਟਿਡ ਸਟੇਟਸ ਆਫ ਅਮਰੀਕਾ ਅਤੇ ਦੂਜਾ ਸੀ ਕਨਫੈਡਰੇਟਸ ਸਟੇਟਸ ਆਫ ਅਮਰੀਕਾ। ਇਸ ਇਤਿਹਾਸਕ ਘਟਨਾ ਦਾ ਅਕਸਰ ਅਜਿਹੀਆਂ ਭਵਿੱਖਬਾਣੀਆਂ ਦੇ ਸੰਦਰਭ 'ਚ ਹਵਾਲਾ ਦਿੱਤਾ ਜਾਂਦਾ ਹੈ। ਹਾਲਾਂਕਿ ਰਾਸ਼ਟਰਪਤੀ ਡੋਨਲਡ ਟਰੰਪ ਦੀਆਂ ਨੀਤੀਆਂ ਦੇ ਕਾਰਨ ਅਮਰੀਕਾ ਦੇ ਵਿੱਚ ਰਾਜਨੀਤਿਕ ਤੇ ਸਮਾਜਿਕ ਧਰੁਵੀਕਰਨ 'ਚ ਕਾਫੀ ਵਾਧਾ ਹੋਇਆ। ਇਸ ਦੌਰਾਨ ਭਾਰਤ ਸੰਯੁਕਤ ਰਾਸ਼ਟਰ ਸੁਰੱਖਿਆ ਪ੍ਰੀਸ਼ਦ ਦਾ ਸਥਾਈ ਮੈਂਬਰ ਬਣ ਜਾਵੇਗਾ ਤੇ ਭਾਰਤ ਨੂੰ ਵੀਟੋ ਪਾਵਰ ਵੀ ਮਿਲ ਜਾਵੇਗੀ। ਅਜੇ ਸੰਯੁਕਤ ਰਾਸ਼ਟਰ ਦੇ ਵਿੱਚ ਪੰਜ ਮੈਂਬਰ ਨੇ ਤੇ ਰੇਖਾ ਗੁਪਤਾ, ਦਿੱਲੀ ਦੇ ਜੋ ਮੁੱਖ ਮੰਤਰੀ ਨੇ, ਉਹ ਕਾਰਜਕਾਲ ਕਰਨ ਪੂਰਾ ਕਰਨ ਤੋਂ ਪਹਿਲਾਂ ਹੀ ਅਸਤੀਫਾ ਦੇ ਦੇਣਗੇ ਤੇ ਬਿਹਾਰ ਵਿੱਚ ਭਾਜਪਾ ਦੀ ਇਸ ਵਾਰ ਸਰਕਾਰ ਬਣੇਗੀ।